ਆਈ ਸਰਸ ਆਈ ਮੈਂ ਭਾਰ ਜਾਣ ਆਈ ਪਤੋ ਯਾਰੀ ਦਾ ਸੁਪਨੰਦ ਭਾਸ ਕਰ ਆਏ ਤੇ ਮਨ ਲੰ ਸੁਹਾਏ ਸਰਸ ਬਾਣ ਉਹ ਆਏ ਬਨੂ ਤਾ ਸਰਬ ਸੰਤ ਕਮਤ ਅਸ਼ਟ ਪੁੱਤਰ ਰਾਜ ਕਹੇ ਸੁਹਾ पकी पारी पक मंजरी अपोगे औजरी भॻे पाप लंकर प राग संग राघव लव है लवैारी कर्ण की तरी गाविक गवणिया पासरी